ਕੁਝ ਦਿਨ ਪਹਿਲੇ ਸ਼ਾਸਤਰੀ ਚੌਂਕ ਤੋਂ ਇੱਕ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਇੱਕ ਨੌਜਵਾਨ ਲੜਕਾ ਜਿਹੜਾ ਭੱਜਦਾ ਤੇ ਜਿਹੜਾ ਮੋਟਰਸਾਈਕਲ ਦਾ ਮਾਲਕ ਏ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਇਹ ਜਿਹੜਾ ਨੌਜਵਾਨ ਹੈ ਉਹਨੂੰ ਅੱਗੋਂ ਲਲਕਾਰਦਾ ਹੈ ਤੇ ਮੋਟਰਸਾਈਕਲ ਭਜਾ ਕੇ ਲੈ ਜਾਂਦਾ। ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਉਹਦੀ ਹਦਾਇਤਾਂ ਦਿੱਤੀਆਂ। ਉਹਦੇ ਮੁਤਾਬਕ ਅਸੀਂ ਜਿਹੜੇ ਇਹ ਦੋ ਚੋਰ ਫੜੇ। ਜਿਹੜਾ ਸੀ ਰਮਨਦੀਪ ਰਮਣੀ ਹੈ, ਉਸ ਦਿਨ ਜਿਹੜਾ ਇਹ ਲਲਕਾਰ ਕੇ ਭੱਜਿਆ ਸੀ, ਇਹਨੂੰ ਕਾਬੂ ਕੀਤਾ। ਨਾਲ ਦਾ ਜਿਹੜਾ ਇਹਦਾ ਸਾਥੀ ਸੀ, ਅਸੀਂ ਗੁਰਪ੍ਰੀਤ ਕਾਬੂ ਕੀਤਾ। ਇਹ ਜਿਹੜੇ ਸਾਰੇ ਨੇ ਦੋਵੇਂ ਜਣੇ ਨੇ ਸਿੰਘੇ ਸੈਣੀਆਂ ਦੇ ਰਹਿਣ ਵਾਲੇ ਨੇ ਤੇ ਥਾਣਾ ਵੈਰੋਕੇ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਅਸੀਂ 15 ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰ ਚੁੱਕੇ ਹਾਂ। ਇਹ ਆਦਤਨ ਮੁਲਜ਼ਮ ਸੀਗੇ, ਅੱਗੇ ਵੀ ਇਹਨਾਂ ਤੇ ਪਰਚੇ ਦਰਜ ਨੇ। ਸਿਟੀ ਜਲਾਲਾਬਾਦ ਵੀ ਪਰਚਾ ਦਰਜ ਹੈ ਤੇ ਹੋਰ ਥਾਣਿਆਂ ਦੇ ਵਿੱਚ ਵੀ ਇਹਨਾਂ ਤੇ ਮੁਕੱਦਮੇ ਦਰਜ ਨੇ। ਕੁਝ ਦਿਨ ਪਹਿਲੇ ਸ਼ਾਸਤਰੀ ਚੌਂਕ ਤੋਂ ਇੱਕ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਇੱਕ ਨੌਜਵਾਨ ਲੜਕਾ ਜਿਹੜਾ ਭੱਜਦਾ ਤੇ ਜਿਹੜਾ ਮੋਟਰਸਾਈਕਲ ਦਾ ਮਾਲਕ ਏ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਇਹ ਜਿਹੜਾ ਨੌਜਵਾਨ ਹੈ ਉਹਨੂੰ ਅੱਗੋਂ ਲਲਕਾਰਦਾ ਹੈ ਤੇ ਮੋਟਰਸਾਈਕਲ ਭਜਾ ਕੇ ਲੈ ਜਾਂਦਾ। ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਉਹਦੀ ਹਦਾਇਤਾਂ ਦਿੱਤੀਆਂ। ਉਹਦੇ ਮੁਤਾਬਕ ਅਸੀਂ ਜਿਹੜੇ ਇਹ ਦੋ ਚੋਰ ਫੜੇ। ਜਿਹੜਾ ਸੀ ਰਮਨਦੀਪ ਰਮਣੀ ਹੈ, ਉਸ ਦਿਨ ਜਿਹੜਾ ਇਹ ਲਲਕਾਰ ਕੇ ਭੱਜਿਆ ਸੀ, ਇਹਨੂੰ ਕਾਬੂ ਕੀਤਾ। ਨਾਲ ਦਾ ਜਿਹੜਾ ਇਹਦਾ ਸਾਥੀ ਸੀ, ਅਸੀਂ ਗੁਰਪ੍ਰੀਤ ਕਾਬੂ ਕੀਤਾ। ਇਹ ਜਿਹੜੇ ਸਾਰੇ ਨੇ ਦੋਵੇਂ ਜਣੇ ਨੇ ਸਿੰਘੇ ਸੈਣੀਆਂ ਦੇ ਰਹਿਣ ਵਾਲੇ ਨੇ ਤੇ ਥਾਣਾ ਵੈਰੋਕੇ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਅਸੀਂ 15 ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰ ਚੁੱਕੇ ਹਾਂ। ਇਹ ਆਦਤਨ ਮੁਲਜ਼ਮ ਸੀਗੇ, ਅੱਗੇ ਵੀ ਇਹਨਾਂ ਤੇ ਪਰਚੇ ਦਰਜ ਨੇ। ਸਿਟੀ ਜਲਾਲਾਬਾਦ ਵੀ ਪਰਚਾ ਦਰਜ ਹੈ ਤੇ ਹੋਰ ਥਾਣਿਆਂ ਦੇ ਵਿੱਚ ਵੀ ਇਹਨਾਂ ਤੇ ਮੁਕੱਦਮੇ ਦਰਜ ਨੇ।